ਚਲੋ, ਹੁਣ ਸਟਾਰਟ।
ਨਮਸਕਾਰ ਜੀ, ਮੈਂ ਤੁਹਾਡਾ ਆਪਣਾ ਰਾਜ ਮੈਨਰੋ ਤੇ ਤੁਸੀਂ ਦੇਖ ਰਹੇ ਹੋ Universal News Nation. ਦੋਸਤੋ, ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਜਿਵੇਂ ਤੁਹਾਡੇ ਸਾਹਮਣੇ ਅਲੱਗ-ਅਲੱਗ ਕੈਂਡੀਡੇਟਾਂ ਦੇ ਅਲੱਗ-ਅਲੱਗ ਉਮੀਦਵਾਰ ਨੇ ਜਿਹੜੇ ਜਾਂ ਉਹਨਾਂ ਦੇ ਸਪੋਰਟਰ ਨੇ, ਉਹਨਾਂ ਨੂੰ ਤੁਹਾਡੇ ਰੂਬਰੂ ਕਰਦੇ ਹਾਂ। ਅੱਜ ਐਡਵੋਕੇਟ ਜਤਿੰਦਰਪਾਲ ਸਿੰਘ ਜੀ, ਜੋ ਕਿ ਪ੍ਰਧਾਨ ਸ਼੍ਰੌਮਣੀ ਅਕਾਲੀ ਦਲ ਖੰਨਾ ਸ਼ਹਿਰੀ ਨੇ, ਸੋ ਅੱਜ ਸਾਡੇ ਨਾਲ ਵਿਸ਼ੇਸ਼ ਤੌਰ ਤੇ ਸ਼ਾਮਲ ਨੇ। ਇਹਨਾਂ ਨਾਲ ਗੱਲਾਂ ਕਰਾਂਗੇ ਜੋ ਚੁਣਾਵ ਨੇ ਉਸ ਦੇ ਸੰਬੰਧ ਦੇ ਵਿੱਚ ਅਤੇ ਜੋ ਕੱਲ ਬਾਦਲ ਸਾਹਿਬ ਖੰਨੇ ਆ ਰਹੇ ਨੇ ਉਸ ਦੇ ਬਾਰੇ ਵੀ ਜਿਹੜਾ ਹੈ ਇਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਤਿੰਦਰਪਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ।
Thank you very much ਮੈਨਰ ਸਾਹਿਬ। ਮੈਂ ਸਮੂਹ ਖੰਨਾ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਕੱਲ ਨੂੰ 2 ਮਈ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੌਮਣੀ ਅਕਾਲੀ ਦਲ, ਖੰਨਾ ਵਿਖੇ ਪੰਜਾਬ ਬਚਾਓ ਯਾਤਰਾ ਲੈ ਕੇ ਆ ਰਹੇ ਨੇ। ਉਹਨਾਂ ਨੇ 10:30 ਵਜੇ ਸਹੀ ਇਸਰੂ ਤੋਂ ਸ਼ੁਰੂ ਹੋ ਕੇ ਵੱਖ-ਵੱਖ ਪਿੰਡਾਂ 'ਚ ਹੋ ਕੇ ਜਰਗ ਰੋਡ ਤੇ ਜਰਗ ਚੌਂਕ ਦੇ ਵਿੱਚ ਖੰਨੇ ਪਹੁੰਚਣਾ ਹੈ। ਉਸ ਤੋਂ ਬਾਅਦ ਸਮਰਾਲਾ ਚੌਂਕ ਤੋਂ ਮਾਡਲ ਟਾਊਨ 'ਚ ਹੀ ਹੁੰਦੇ ਹੋਏ ਲਲਹੇੜੀ ਪਹੁੰਚਣਾ ਹੈ। ਲਲਹੇੜੀ ਤੋਂ ਉਹਨਾਂ ਨੇ ਫਿਰ ਲਲਹੇੜੀ ਰੋਡ ਤੇ ਨਾਮਦੇਵ ਮੰਦਿਰ ਵਿਖੇ 12:30 ਵਜੇ ਠੀਕ ਪਹੁੰਚ ਜਾਣਾ ਹੈ। ਔਰ ਉੱਥੇ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ, ਲਾਈਨੋਂ ਪਾਰ ਦੇ ਨਿਵਾਸੀਆਂ ਨੂੰ ਵੀ ਉਚੇਚੇ ਤੌਰ ਤੇ ਬੇਨਤੀ ਕਰਦਾ ਵੀ ਆਪਾਂ 12:30 ਵਜੇ ਉੱਥੇ ਸਹੀ ਪਹੁੰਚ ਕੇ ਉਹਨਾਂ ਦਾ ਧੰਨਵਾਦ ਵੀ ਕਰੀਏ, ਉਹਨਾਂ ਨੂੰ ਸਨਮਾਨਿਤ ਵੀ ਕਰੀਏ। ਉਸ ਤੋਂ ਬਾਅਦ ਉੱਥੇ ਉਹਨਾਂ ਨੇ 20 ਮਿੰਟ ਰੁਕ ਕੇ ਫਿਰ ਲਲਹੇੜੀ ਰੋਡ ਚੌਂਕ ਤੋਂ ਹੁੰਦੇ ਹੋਏ ਅਮਲੋਹ ਰੋਡ ਚੌਂਕ ਤੋਂ ਜੀਟੀ ਮਾਰਕੀਟ ਦੇ ਵਿੱਚ ਦੀ ਨਿਕਲ ਕੇ ਫਿਰ ਸਮਰਾਲਾ ਚੌਂਕ ਤੋਂ ਘੁੰਮ ਕੇ ਉਹਨਾਂ ਨੇ ਬੀਕਾਨੇਰ ਸਵੀਟਸ ਦੇ ਨਾਲ ਜੀਟੀ ਰੋਡ ਤੇ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਜੀ ਦੇ ਦਫ਼ਤਰ ਦਾ ਉਹਨਾਂ ਨੇ ਉਦਘਾਟਨ ਕਰਨਾ ਹੈ। ਸੋ ਸਾਰੀ ਸੰਗਤ ਨੂੰ ਮੈਂ ਜਿੱਥੇ ਬੇਨਤੀ ਕਰਦਾ ਵੀ ਆਪਾਂ ਨੇ ਪੂਰੇ ਜ਼ੋਰ ਸ਼ੋਰ ਨਾਲ, ਟਰੈਕਟਰਾਂ ਨਾਲ, ਮੋਟਰਸਾਈਕਲਾਂ ਤੇ ਨੌਜਵਾਨ ਵੀਰਾਂ ਨੇ ਉਹਨਾਂ ਦਾ ਸਵਾਗਤ ਕਰਨਾ ਹੈ ਤੇ ਉਹਨਾਂ ਦੇ ਨਾਲ ਚੱਲਣਾ ਹੈ। ਉੱਥੇ ਮੈਂ ਲਾਈਨੋਂ ਪਾਰ ਦੇ ਲੋਕਾਂ ਨੂੰ ਬੇਨਤੀ ਕਰਦਾ ਵੀ ਉੱਥੇ ਨਾਮਦੇਵ ਮੰਦਿਰ ਦੇ ਕੋਲ ਉੱਥੇ ਜ਼ਰੂਰ ਪਹੁੰਚਣਾ, ਕਿਉਂਕਿ ਉਹਨਾਂ ਦੇ ਨਾਲ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ, ਉਮੀਦਵਾਰ ਸ਼੍ਰੌਮਣੀ ਅਕਾਲੀ ਦਲ ਫਤਿਹਗੜ੍ਹ ਸਾਹਿਬ ਤੋਂ, ਔਰ ਯਾਦਵਿੰਦਰ ਸਿੰਘ ਯਾਦੂ ਜੀ, ਸ਼੍ਰੌਮਣੀ ਅਕਾਲੀ ਦਲ ਖੰਨਾ ਦੇ ਇੰਚਾਰਜ, ਔਰ ਸਮੁੱਚੀ ਸੀਨੀਅਰ ਲੀਡਰਸ਼ਿਪ ਨੇ ਜਿੱਥੇ ਪਹੁੰਚਣਾ ਹੈ, ਉੱਥੇ ਉੱਘੇ ਕਲਾਕਾਰ ਹਰਜੀਤ ਰਾਣੋ ਔਰ ਹੈਰੀ ਸੇਖੋਂ ਜੀ ਉੱਥੇ ਆਪਣੀ ਹਾਜ਼ਰੀ ਲਵਾਉਣਗੇ ਔਰ ਉੱਥੇ ਲੰਗਰ ਦਾ ਪੂਰਾ, ਪਾਣੀ ਦਾ ਪੂਰਾ ਪ੍ਰਬੰਧ ਹੈ। ਸਾਰੀ ਸੰਗਤ ਉੱਥੇ 12:30 ਵਜੇ ਠੀਕ ਜ਼ਰੂਰ ਪਹੁੰਚ ਜਾਵੇ।
ਜਤਿੰਦਰਪਾਲ ਜੀ, ਜਿਵੇਂ ਕਿ ਤੁਸੀਂ ਦੱਸਿਆ ਕਿ ਕੱਲ ਸੁਖਬੀਰ ਬਾਦਲ ਜੀ ਖੰਨੇ ਆ ਰਹੇ ਨੇ, ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੇ ਜਾਣਾ ਹੈ, ਇਸ ਤੋਂ ਬਾਅਦ ਉਹ ਦਫ਼ਤਰ ਦਾ ਉਦਘਾਟਨ ਵੀ ਕਰਨਾ ਹੈ। ਜਿਹੜੀ ਇਹ ਰੈਲੀ ਹੈ, ਜਿਹੜਾ ਇਹ ਯਾਤਰਾ ਨਿਕਲ ਰਹੀ ਹੈ, ਯਾਤਰਾ ਹੈ ਕਿਆ, ਕਿਸ ਮਕਸਦ ਦੇ ਨਾਲ ਹੈ ਇਹ?
ਇਹ ਦੇਖੋ ਜੀ, ਜਿਹੜਾ ਪੰਜਾਬ ਤੁਹਾਨੂੰ ਪਤਾ ਹੈ, ਜਿਹੜਾ ਇੱਕ ਸੁਖਬੀਰ ਸਿੰਘ ਬਾਦਲ ਜੀ ਸੀ, ਪੰਜਾਬ ਤਰੱਕੀ ਦੇ ਲੀਹਾਂ ਤੇ ਚੱਲ ਤੇ ਉਹ ਤਰੱਕੀ ਦੀਆਂ ਲੀਹਾਂ ਤੋਂ ਲਹਿ ਚੁੱਕਿਆ। ਉਸ ਨੂੰ ਲੋਕਾਂ ਨੂੰ ਜਗਾਉਣ ਵਾਸਤੇ, ਜਿੱਥੇ ਦੁਬਾਰੇ ਉਹਨੂੰ ਲਾਈਨ ਤੇ ਲਿਆਉਣ ਵਾਸਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹਰ ਹਲਕੇ ਦੇ ਵਿੱਚ ਜਾ ਰਹੇ ਨੇ। ਕੱਲ ਨੂੰ ਉਹਨਾਂ ਨੇ ਖੰਨੇ 'ਚ ਟਾਈਮ ਦਿੱਤਾ ਹੈ ਤੇ ਖੰਨੇ ਦੇ ਵਿੱਚ ਉਹਨਾਂ ਨੇ ਸਾਰਾ ਦਿਨ ਇੱਥੇ ਰਹਿਣਾ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ ਔਰ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਸਕੇ।
ਜਤਿੰਦਰ ਜੀ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪਹਿਲਾਂ ਤ੍ਰਿਕੋਣਾ ਮੁਕਾਬਲਾ ਹੁੰਦਾ ਸੀ, ਲੇਕਿਨ ਹੁਣ ਚਾਰ ਕੈਂਡੀਡੇਟ, ਚਾਰ ਬੜੀਆਂ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਨੇ। ਜਦੋਂ ਪਿੰਡਾਂ ਤੇ ਸ਼ਹਿਰਾਂ 'ਚ ਤੁਸੀਂ ਵੋਟਰਾਂ ਕੋਲ ਜਾ ਰਹੇ ਹੋ, ਕਿੰਨਾ ਕੁ ਤੁਹਾਨੂੰ ਜਿਹੜਾ ਹੈ ਰਿਸਪੌਂਸ ਮਿਲ ਰਿਹਾ ਹੈ?
ਦੇਖੋ ਜੀ, ਮੈਂ ਤਾਂ ਮੈਨਰ ਸਾਹਿਬ ਦੋ ਗੱਲਾਂ ਨੇ।
ਅਸੀਂ ਕਿਉਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਬਿਕਰਮਜੀਤ ਸਿੰਘ ਖਾਲਸੇ ਨੂੰ ਵੋਟਾਂ ਪਾਓ? ਇੱਕ ਪਹਿਲੀ ਗੱਲ ਤਾਂ ਇਹ ਹੈ ਵੀ ਸਰਦਾਰ ਬਿਕਰਮ ਸਿੰਘ ਜੀ ਖਾਲਸਾ ਇੱਥੋਂ ਐਮਐਲਏ ਰਹੇ ਨੇ ਔਰ ਦੂਸਰੇ ਇਹਨਾਂ ਦੇ ਪਿਤਾ ਜੀ ਬਸੰਤ ਸਿੰਘ ਖਾਲਸਾ ਜੀ ਇੱਥੋਂ ਐਮਪੀ ਰਹੇ ਨੇ। ਔਰ ਦੋਨਾਂ ਦੇ ਜੇ ਆਪਾਂ ਦੇਖੀਏ, ਦੋਨਾਂ ਦੀ ਹਾਜ਼ਰੀ ਪੱਖੋਂ ਦੇਖੀਏ ਖੰਨੇ ਸ਼ਹਿਰ ਦੇ ਵਿੱਚ, ਦੋਨਾਂ ਦੀ ਵਰਕਿੰਗ ਦੇਖੀਏ, ਤਾਂ ਇਹਨਾਂ ਨੂੰ ਆਪਾਂ ਡਿਜ਼ਰਵ ਕਰਦੇ ਨੇ ਇਹਨਾਂ ਨੂੰ ਵੀ ਆਪਾਂ ਵੀ ਇਹਨਾਂ ਨੂੰ ਵੋਟ ਪਾਈਏ। ਦੂਸਰੀ ਗੱਲ ਇਹ ਹੈ ਵੀ ਦੇਖੋ, ਮੈਂ ਇਹਨਾਂ ਦੇ ਨਾਲ ਪਿੰਡਾਂ ਦੇ ਵਿੱਚ ਗਿਆ, ਸ਼ਹਿਰ ਦੇ ਵਾਰਡਾਂ ਦੇ ਵਿੱਚ ਗਿਆ, ਗਲੀ ਗਲੀ ਦੇ ਵਿੱਚ ਗਿਆ, ਬੱਚੇ ਬੱਚੇ ਦੀ ਜ਼ਬਾਨ ਤੇ ਇੱਕੋ ਹੀ ਚਰਚਾ ਹੈ। ਮੈਂ ਪਾਰਟੀਆਂ ਦਾ ਨਾਂ ਨਹੀਂ ਲੈਂਦਾ, ਜਿਹੜੇ ਅੱਜ ਤੋਂ ਜੇ ਆਪਾਂ ਪਿੱਛੇ 10 ਸਾਲ ਜਾਂ 15 ਸਾਲ ਆਪਾਂ ਦੇਖੀਏ, ਜਿਹੜੇ ਇੱਥੋਂ ਐਮਪੀ ਜਿੱਤ ਕੇ ਗਏ ਨੇ, ਸ਼੍ਰੌਮਣੀ ਅਕਾਲੀ ਦਲ ਦਾ ਨਹੀਂ ਐਮਪੀ ਜਿੱਤਿਆ, ਜਿਹੜੇ ਵੀ ਜਿੱਤ ਕੇ ਗਏ ਨੇ ਦੂਸਰੀ ਪਾਰਟੀਆਂ ਦੇ 15 ਸਾਲਾਂ ਤੋਂ, ਬੱਚੇ ਬੱਚੇ ਦੀ ਜ਼ਬਾਨ ਤੇ ਇਹੀ ਚਰਚਾ ਸੀ ਵੀ ਉਹ ਆਏ ਨਹੀਂ ਗੇ ਇੱਥੇ, ਉਹਨਾਂ ਨੇ ਤਾਂ ਸ਼ਕਲ ਤੱਕ ਵੀ ਨਹੀਂ ਦਿਖਾਈ। ਦੂਜੇ ਪਾਸੇ ਬਿਕਰਮਜੀਤ ਸਿੰਘ ਖਾਲਸਾ ਸੀ, ਉਹ ਰੋਜ਼ ਆ ਕੇ ਇੱਥੇ ਰੈਸਟ ਹਾਊਸ 'ਚ ਬਹਿੰਦੇ ਸੀ, ਲੋਕਾਂ ਦੇ ਰੋਜ਼ਮਰਾ ਕੰਮ ਕਰਾਉਂਦੇ ਸੀ ਔਰ ਉਹਨਾਂ ਨੇ ਜਾ ਕੇ ਕੋਈ ਪ੍ਰੋਗਰਾਮ ਹੁੰਦਾ ਸੀ ਦੁੱਖ ਸੁੱਖ ਦਾ, ਕੋਈ ਜਾਗਰਣ ਸੀ, ਕੋਈ ਨਗਰ ਕੀਰਤਨ ਸੀ, ਕੋਈ ਕੀਰਤਨ ਦਰਬਾਰ ਸੀ, ਆਪਣੀ ਉਹ ਹਾਜ਼ਰੀ ਲਵਾਉਂਦੇ ਰਹੇ ਨੇ। ਦੂਸਰੀ ਗੱਲ ਇੱਕ ਹੋਰ ਮੈਂ ਤੁਹਾਨੂੰ ਬੇਨਤੀ ਕਰਦਾ, ਜੇ ਆਪਾਂ ਪਾਰਟੀ ਪੱਖੋਂ ਵੀ ਦੇਖੀਏ ਸ਼੍ਰੌਮਣੀ ਅਕਾਲੀ ਦਲ ਦਾ, ਜਿੰਨੀ ਤਰੱਕੀ, ਜਿੰਨੀ ਪੰਜਾਬ ਦੀ ਤਰੱਕੀ ਸ਼੍ਰੌਮਣੀ ਅਕਾਲੀ ਦਲ ਨੇ ਕੀਤੀ ਹੈ, ਜਿਵੇਂ ਸੜਕਾਂ ਦਾ ਜਾਲ ਵਿਛਾਤਾ ਸਾਰੇ ਪੰਜਾਬ 'ਚ, ਚਾਰ ਚਾਰ ਲੇਨੀ ਸੜਕਾਂ, ਤੁਸੀਂ ਜਿੱਥੇ ਮਰਜ਼ੀ ਚਲੋ, ਬਠਿੰਡੇ, ਫਿਰੋਜ਼ਪੁਰ, ਕੋਟਕਪੂਰੇ ਵਾਲਾ ਫਾਟਕ, ਧੂਰੀ ਵਾਲਾ ਫਾਟਕ, ਜਿੰਨੇ ਮਰਜ਼ੀ 200 ਓਵਰ ਬ੍ਰਿਜ ਸੀ ਜਿਹੜੇ ਸ਼੍ਰੌਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਣਾਏ, ਜਿੰਨੇ ਏਅਰਪੋਰਟ ਸੀ ਪੰਜਾਬ ਦੇ ਵਿੱਚ, ਚਾਹੇ ਮੋਹਾਲੀ ਵਾਲਾ ਚਾਹੇ ਹੋਰ ਸਾਰੇ, ਉਹ ਸ਼੍ਰੌਮਣੀ ਅਕਾਲੀ ਦਲ ਦੀ ਸਰਕਾਰ। ਸੁਵਿਧਾ ਸੈਂਟਰ ਬਣੇ, 18-18 ਘੰਟੇ ਬਿਜਲੀ ਦੇ ਕੱਟ ਲੱਗਦੇ ਹੁੰਦੇ ਸੀ ਉਸ ਟਾਈਮ ਤੇ। ਉਹ ਸਰ ਸੁਖਬੀਰ ਸਿੰਘ ਬਾਦਲ ਸੀ ਜਿਹਨੇ ਪੰਜਾਬ ਦੇ ਵਿੱਚ ਵਾਧੂ ਬਿਜਲੀ ਕਰਕੇ ਦੇਤੀ, ਚਾਰ ਚਾਰ ਥਰਮਲ ਪਲਾਂਟ ਲਾਤੇ ਔਰ ਨੀਲੇ ਕਾਰਡ, ਬੁਢਾਪਾ ਪੈਨਸ਼ਨਾਂ। ਮੈਨੂੰ ਬਿਕਰਮਜੀਤ ਸਿੰਘ ਖਾਲਸਾ ਜੀ ਇੱਥੇ ਬਹਿੰਦੇ ਹੁੰਦੇ ਸੀ, ਮੇਰੇ ਵਾਈਫ ਇੱਥੋਂ ਮਿਊਨਿਸਪਲ ਕੌਂਸਲਰ ਸੀ ਉਸ ਟਾਈਮ ਤੇ, ਸਾਨੂੰ ਆਪ ਫੋਨ ਕਰਕੇ ਪੁੱਛਦੇ ਹੁੰਦੇ ਵੀ ਕਿਸੇ ਦਾ ਨੀਲਾ ਕਾਰਡ ਬਣਨੋਂ ਤਾਂ ਨਹੀਂ ਰਹਿ ਗਿਆ, ਕਿਸੇ ਦੀ ਸ਼ਗਨ ਸਕੀਮ ਤਾਂ ਨਹੀਂ ਕੋਈ ਪੈਂਡਿੰਗ ਰਹਿ ਗਈ। ਵਿਆਹ ਤੋਂ ਧੀਆਂ ਦੇ 30 ਦਿਨ ਪਹਿਲਾਂ ਹੀ ਦੇ ਦਵਾ ਦਿੰਦੇ ਹੁੰਦੇ ਸੀ ਇਹ, ਮਤਲਬ ਬੁਢਾਪਾ ਪੈਨਸ਼ਨ। ਕਿਉਂ ਇੰਨੇ ਮੈਂ ਲੰਬੀ ਗੱਲ ਲੈ ਜਾਵਾਂ ਤਾਂ ਬਹੁਤ ਲੰਬੀਆਂ ਗੱਲਾਂ ਨੇ ਕਰਨ ਵਾਲੀਆਂ। ਜਿੰਨੀ ਮੇਰਾ ਖਿਆਲ ਹੈ ਵੀ ਲੋਕ ਨੇ ਜਿਹੜੇ ਸੁਚੇਤ ਹੋ ਗਏ, ਅਸੀਂ ਲੋਕਾਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਆਪਣਾ ਵੋਟ ਦਾ ਜਿਹੜਾ ਅਧਿਕਾਰ ਹੈ ਦੇਣ ਤੋਂ ਪਹਿਲਾਂ ਆਪਾਂ ਸੋਚਿਆ ਕਰੋ ਵੀ ਆਹ ਬੰਦਾ ਸਹੀ ਹੈ, ਡਿਜ਼ਰਵ ਕਰਦਾ, ਆਪਣੇ ਤੇ ਆਜੂ, ਇਹ ਵੀ ਆਪਾਂ ਬਾਂਹ ਫੜ ਕੇ ਕੰਮ ਕਰਾ ਸਕਦੇ ਹਾਂ।
ਜਦੋਂ ਦੀ ਗੱਲ ਇਹ ਹੈ ਵੀ ਚਲੋ ਜਿਹੜੇ ਪਹਿਲੇ ਕੰਮ ਸਰਕਾਰਾਂ ਨੇ ਕੀਤੇ, ਅਕਾਲੀ ਦਲ ਸਰਕਾਰ ਨੇ ਜੋ ਕੁਝ ਕੀਤਾ ਜੱਗ ਜ਼ਾਹਰ ਹੈ। ਹੁਣ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਮੈਦਾਨ ਦੇ ਵਿੱਚ ਉਤਰਦੇ ਹੋ? ਲੋਕਾਂ ਨੂੰ ਕੀ ਜਿਹੜਾ ਹੈ, ਕਿਹੜੇ ਕਿਹੜੇ ਮੁੱਦੇ ਤੁਸੀਂ ਕਰ ਰਹੇ ਹੋ ਇਸ ਟਾਈਮ?
ਅਸੀਂ ਦੇਖੋ ਜੀ, ਸਮੁੱਚੇ ਤੌਰ ਤੇ ਪੰਜਾਬ ਦੀ ਡਿਵੈਲਪਮੈਂਟ ਆ ਜੋ ਸੁਖਬੀਰ ਸਿੰਘ ਜੀ ਬਾਦਲ ਦੀ ਸੋਚ ਸੀ। ਦੂਸਰੇ ਪਾਸੇ ਜਿਹੜੀਆਂ ਦੇਖੋ ਦੂਜੀਆਂ ਪਾਰਟੀਆਂ ਨੇ ਝੂਠੇ ਲਾਰੇ ਲਾ ਕੇ ਸਰਕਾਰ ਬਣਾ ਲਈ। ਕੈਪਟਨ ਅਮਰਿੰਦਰ ਸਿੰਘ ਸੀਗੇ, ਗੁਟਕਾ ਸਾਹਿਬ ਰੱਖ ਤੇ ਸਿਰ ਤੇ ਕਹਿੰਦੇ ਮੈਂ ਘਰ ਘਰ ਨੌਕਰੀ ਦਊਂ। ਆਹ ਤੁਹਾਡੇ ਵੀ ਘਰ, ਤੁਹਾਡੇ ਘਰ ਨੌਕਰੀ ਮਿਲੀ ਸੀ ਕਿਸੇ ਨੂੰ? ਘਰ ਘਰ ਨੌਕਰੀ ਵੀ ਹਰੇਕ ਗੁਆਂਢੀਆਂ ਦੇ ਇੱਧਰ ਵੀ ਨੌਕਰੀ ਮਿਲੂਗੀ। ਕਿਸਾਨਾਂ ਦਾ 90,000 ਕਰੋੜ ਦਾ ਕਰਜ਼ਾ, ਚਾਹੇ ਆੜ੍ਹਤੀਆਂ ਦਾ ਹੋਵੇ, ਚਾਹੇ ਉਹ ਕੋਆਪਰੇਟ ਬੈਂਕ ਦਾ ਹੋਵੇ, ਮਾਫ ਕਰ ਦੇਣਾ।
4 ਹਫ਼ਤਿਆਂ ਦੇ ਵਿੱਚ ਵਿੱਚ ਨਸ਼ਾ ਮੁਕਤ ਕਰ ਦੂੰ ਪੰਜਾਬ ਨੂੰ। 4 ਸਾਲ ਉਹ ਸਿੱਧਵਾਂ ਜਿਹੜਾ ਉਹਨਾਂ ਦਾ ਫਾਰਮ ਸੀ ਚੰਡੀਗੜ੍ਹ, ਉੱਥੇ ਬੈਠੇ ਨੇ, ਕੋਈ ਕੰਮ ਗਿਣਿਆ ਯਾਰ, ਇਹ ਸੱਚੀਆਂ ਗੱਲਾਂ ਨੇ। ਲੋਕ ਮਗਰ ਲੱਗ ਜਾਂਦੇ, ਘਰ ਘਰ ਨੌਕਰੀ, ਅੱਛਾ ਜੀ, ਫਿਰ ਤਾਂ ਬਹੁਤ ਵਧੀਆ ਹੋ ਜੂ। ਇਸ ਤਰ੍ਹਾਂ ਹੀ ਭਗਵੰਤ ਮਾਨ ਜੀ ਨੇ ਕੀਤਾ, ਕਹਿੰਦੇ ਮੈਂ ਇੰਨੇ ਇੰਨੇ ਕੰਮ ਕਰ ਦੂੰਗਾ, ਜਿਹੜੇ ਆਪਣੇ ਮੁੰਡੇ ਤਾਂ ਨੌਕਰੀ ਲੱਗ ਜਾਣਗੇ, ਜਿਹੜੇ ਗੋਰੇ ਨੇ ਉਹ ਵੀ ਆ ਕੇ ਇੱਥੇ ਨੌਕਰੀ ਕਰਿਆ। ਤੁਹਾਡੇ ਵਰਗੇ ਵੀ, ਤੁਸੀਂ ਵੀ ਸੋਚਿਆ ਹੋਣਾ ਮੈਨੇਜਰ ਸਾਹਿਬ ਵੀ ਇੱਕ ਮੁੰਡਾ ਮੈਂ ਵੀ ਗੋਰਾ ਰੱਖੂੰਗਾ ਪੱਤਰਕਾਰ।
ਬਿਲਕੁਲ, ਬਿਲਕੁਲ।
ਸੋ ਇਹ ਜਿਹੀਆਂ ਗੱਲਾਂ ਉਹਨਾਂ ਨੇ ਕੀਤੀਆਂ। ਤੇ ਨਸ਼ਾ ਕਹਿੰਦੇ ਸੀ ਅਸੀਂ ਉਹ 4 ਹਫ਼ਤਿਆਂ ਦੀ, ਕਹਿੰਦੇ ਤਾਂ ਜੀ 48 ਘੰਟੇ 'ਚ ਕਰ ਦਾਂਗੇ। ਉਲਟਾ ਜਿਹੜੇ ਇਲਜ਼ਾਮ ਲਾਉਂਦੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਤੇ, ਕੇਜਰੀਵਾਲ ਸਾਹਿਬ, ਉਹ ਵੀ ਮਾਫੀ ਮੰਗ ਕੇ ਗਏ ਨੇ ਅਖੀਰ 'ਚ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਕੇਜਰੀਵਾਲ ਸਾਹਿਬ ਰੋਜ਼ ਕਹਿੰਦੇ ਨੇ ਵੀ ਸਾਨੂੰ ਦੱਸੋ, ਦੱਸੋ ਜੀ, ਸਾਡਾ ਹਿਸਾਬ ਕਿਤਾਬ ਕੱਢੋ, ਅਸੀਂ ਕਿੰਨੀ ਇਮਾਨਦਾਰੀ ਦੇ ਨਾਲ ਸਰਕਾਰ ਚਲਾਈ ਹੈ। ਸੋ ਮੈਂ ਸਮਝਦਾ ਵੀ ਜਿੰਨਾ ਤਕੜਾ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਚੋਂ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਵਿੱਚੋਂ ਵੀ ਜਿੰਨਾ ਐਡਮਿਨਿਸਟ੍ਰੇਟਰ ਸਰ ਸੁਖਬੀਰ ਸਿੰਘ ਬਾਦਲ ਹੈ, ਜਿੰਨੀ ਉਹਨੂੰ ਮੈਨੇਜਮੈਂਟ ਆਉਂਦੀ ਹੈ, ਜਿੰਨਾ ਉਹ ਕੰਮ ਚਲਾ ਸਕਦਾ ਹੈ, ਵਧੀਆ ਤਰੀਕੇ ਨਾਲ ਪੰਜਾਬ ਨੂੰ ਸੰਭਾਲ ਸਕਦਾ ਹੈ, ਇਹੋ ਜਿਹਾ ਕੋਈ ਲੀਡਰ ਹੀ ਨਹੀਂ ਹੈਗਾ। ਫਿਰ ਤੁਸੀਂ ਹੋਰ ਦੇਖੋ, ਤੁਸੀਂ ਨੈੱਟ ਖੋਲ੍ਹ ਕੇ ਕੱਢ ਕੇ ਦੇਖ ਲਓ, ਲੋਕਾਂ ਤੋਂ ਪੁੱਛ ਲਓ। ਕੱਲ੍ਹ ਮੇਰਾ ਇੱਕ ਇੱਥੇ ਰੇਤੇ ਦਾ ਕੰਮ ਕਰਦਾ ਮੇਰਾ ਮਿੱਤਰ, ਮੈਂ ਉਹਨੂੰ ਫੋਨ ਕਰਕੇ ਪੁੱਛਿਆ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸੀ, ਰੇਤੇ ਦੀ ਟਰਾਲੀ ਕੀ ਰੇਟ ਹੁੰਦਾ ਸੀ? ਕਹਿੰਦੇ 800-900 ਦੀ, 1000 ਦੀ। ਹੁਣ ਉੱਥੇ 7-7 ਹਜ਼ਾਰ, 5000, ਪਤਾ ਨਹੀਂ ਕਿੰਨੇ ਦੀ, ਕਿੰਨਾ ਦੇਖੋ ਫਰਕ। ਜਿਹੜੇ ਕਹਿੰਦੇ ਸੀ ਅਸੀਂ 35,000 ਕਰੋੜ ਰੁਪਇਆ ਰੇਤੇ ਚੋਂ ਕਮਾ ਲਾਂਗੇ, ਕਰਪਸ਼ਨ ਬੰਦ ਕਰ ਦਾਂਗੇ। ਕਰਪਸ਼ਨ ਹੁਣ ਪ੍ਰਾਪਰਟੀ ਡੀਲਰ ਨੇ ਲਾਈਨੋਂ ਪਾਰ ਮੇਰੇ ਵੀਰ, ਜਿਹੜੀਆਂ ਰਜਿਸਟਰੀਆਂ ਹੁੰਦੀਆਂ ਨੇ, ਕਿੰਨਾ ਔਖਾ ਕੰਮ ਹੋਇਆ ਪਿਆ। NOC ਆਪੇ ਲਾਤੀ, ਸਾਲ ਬਾਅਦ ਆਪੇ ਚੱਕਤੀ ਉੱਥੇ। ਕਰਪਸ਼ਨ ਕਹਿੰਦੇ ਸੀ ਖਤਮ ਕਰ ਦਾਂਗੇ, ਕਰਪਸ਼ਨ ਮੁਕਤ
ਲੇਕਿਨ NOC ਤਾਂ ਹਜੇ ਵੀ ਜਿਹੜੀ ਹੈ ਲੱਤੀ ਜਾਂਦੀ
ਅਜੇ ਵੀ ਨਹੀਂ ਹੋਈ, ਅਨਾਉਂਸ ਕਰਤਾ, ਮਤਲਬ ਸਾਰਾ ਅਨਾਉਂਸਮੈਂਟ ਹੈ, ਲਾਗੂ ਕੁਝ ਨਹੀਂ ਹੋ ਰਿਹਾ, ਅਨਾਉਂਸਮੈਂਟਾਂ ਹੀ ਹੋ ਰਹੀਆਂ ਨੇ।
ਜਿੱਦਣ ਵੀ ਲਾਸਟ
ਕਰਪਸ਼ਨ ਤੁਸੀਂ ਚਲੇ ਜਾਓ, ਜਿੱਥੇ ਮਰਜ਼ੀ ਚਲੋ, ਚੌਗੁਣੀ ਕਰਪਸ਼ਨ ਹੋ ਗਈ। ਕਿਤੇ ਖੜੋ ਤਾਂ ਸਹੀ ਯਾਰ, ਕੁਝ ਵੀ ਹੋਇਆ ਤਾਂ ਦੱਸ ਦਿਓ ਵੀ ਆਹ।
ਅੱਛਾ, ਲਾਸਟ ਦੇ ਵਿੱਚ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਇਹਦਾ ਹੈ?
ਸੰਦੇਸ਼ ਮੈਂ ਇਹ ਦੇਣਾ ਚਾਹੁੰਦਾ ਵੀ 1 ਜੂਨ ਨੂੰ, ਜਿੱਥੇ ਆਪਾਂ ਕੱਲ੍ਹ ਨੂੰ ਪੰਜਾਬ ਬਚਾਓ ਯਾਤਰਾ ਦੇ ਵਿੱਚ ਸ਼ਾਮਲ ਹੋਣਾ ਵੱਧ ਚੜ੍ਹ ਕੇ, 1 ਜੂਨ ਨੂੰ ਤੱਕੜੀ ਦਾ ਬਟਨ ਦਬਾ ਕੇ ਆਪਾਂ ਵੱਧ ਤੋਂ ਵੱਧ ਵੋਟਾਂ ਦੇ ਨਾਲ, ਭਾਰੀ ਬਹੁਮਤ ਦੇ ਨਾਲ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਨੂੰ ਜਿਤਾਈਏ। ਬਹੁਤ ਵਧੀਆ ਬੰਦਾ, ਆਪਾਂ ਇਹਨਾਂ ਨੂੰ ਤੁਹਾਡੇ ਵਿੱਚ ਵਿਚਰੂਗਾ ਵੀ, ਅਸੀਂ ਦੇਖਿਆ, ਇਹਦਾ ਇਤਿਹਾਸ ਵੀ ਇਹ ਕਹਿੰਦਾ ਤੇ ਔਰ ਅਸੀਂ ਇਹ ਤੋਂ ਬਾਂਹ ਫੜ ਕੇ ਕੰਮ ਵੀ ਕਰਾ ਸਕਦੇ ਹਾਂ। ਬਹੁਤ ਬਹੁਤ ਧੰਨਵਾਦ।
ਸੋ ਜਿਵੇਂ ਜਤਿੰਦਰਪਾਲ ਸਿੰਘ ਜੀ ਨੇ ਅਪੀਲ ਕੀਤੀ ਹੈ ਕਿ ਕੱਲ੍ਹ ਨਾਮਦੇਵ ਮੰਦਰ ਦੇ ਬਿਲਕੁਲ ਸਾਹਮਣੇ ਸੁਖਬੀਰ ਬਾਦਲ ਜੀ ਜਿਹੜੀ ਕਿ ਯਾਤਰਾ ਲੈ ਕੇ ਆ ਰਹੇ ਨੇ, ਇਹਨਾਂ ਨੇ ਅਪੀਲ ਕੀਤੀ ਹੈ ਆਪਣੇ ਸਾਥ ਦੇ ਸਾਥੀਆਂ ਨਾਲ, ਆਪਣੇ ਇਲਾਕੇ ਦੇ ਲੋਕਾਂ ਨੂੰ ਕਿ ਆਓ ਰਲ ਕੇ ਉਹਨਾਂ ਦਾ ਸਵਾਗਤ ਕਰੀਏ। ਔਰ ਕੱਲ੍ਹ ਜੇਕਰ ਸਰਕਾਰ ਬਣਦੀ ਹੈ, ਸੁਖਬੀਰ ਬਾਦਲ ਜੀ ਆਉਂਦੇ ਨੇ, ਤਾਂ ਇਸ ਇਲਾਕੇ ਵਾਸਤੇ ਜਿਹੜੇ ਹੈ ਡਿਵੈਲਪਮੈਂਟ ਦਾ ਵੀ ਇਹਨਾਂ ਨੇ ਵਾਅਦਾ ਕੀਤਾ ਕਿ ਮੈਂ ਇੱਥੇ ਡਿਵੈਲਪਮੈਂਟ ਵੀ ਕਰਾਵਾਂਗਾ। ਸੋ ਹੁਣ ਮੈਂ ਤੁਹਾਡੇ ਕੋਲ ਲੈਣਾ ਇਜਾਜ਼ਤ, ਕਿਸੇ ਨਵੇਂ ਕੈਂਡੀਡੇਟ ਦੇ ਨਾਲ, ਕਿਸੇ ਨਵੇਂ ਲੀਡਰ ਦੇ ਨਾਲ ਗੱਲਬਾਤ ਕਰਨ ਲਈ। ਹੁਣ ਸਾਨੂੰ ਦਿਓ ਇਜਾਜ਼ਤ।